ਸੋਢੀ ਪਾਤਸ਼ਾਹ ਮੰਨ ਤੇਰੇ ਭਾਣੇ ਨੂੰ।
ਛੋਟਿਆਂ ਨੇ ਕੀਤੀ ਹੱਦ ਤੋਂ ਵੀ ਵੱਧ ਜੀ, ਕੰਧਾਂ ਵਿੱਚ ਖੜ੍ਹ ਕੇ।
ਓ ਜ਼ਾਲਮਾਂ ਦੀ
ਬਹੁਤ ਚੱਲੇਗਾ। ਰਾਜਮਾਨ ਗੁਰਸਿੱਖਾਂ ਸੰਗਤ ਜੀਓ, ਸੰਗਰਾਂਦ ਦਾ ਦਿਹਾੜਾ ਹੈ ਔਰ ਸੰਗਤਾਂ
ਬੀਬੀ ਉੱਠਦੀ ਨਹੀਂ।
ਤੁਸੀਂ ਕਿੱਥੇ ਹੋ? ਜੋੜੇਘਾਟ ਕੋਲ। ਠੀਕ ਹੈ, ਠੀਕ ਹੈ।
ਜਿਹੜੀਆਂ
ਸਾਉਣ ਦੇ ਮਹੀਨੇ 'ਚ ਮਾਲਪੂੜੇ ਦਾ ਵੀ ਚੱਲਦਾ।
ਸਾਉਣ ਦੇ ਮਹੀਨੇ 'ਚ ਕਹਿੰਦੇ ਜੀ ਮਾਲਪੂੜੇ ਵੀ ਲਾਉਂਦੇ ਹਾਂ ਅਸੀਂ। ਤੇ ਹੁਣ ਨਾਲ ਬਰੈਡ ਪਕੌੜੇ ਜਾਂ ਜਲੇਬੀਆਂ, ਵਿਸਾਖੀ ਨੂੰ ਜਿੱਦਾਂ ਦਾ ਵੀ ਪ੍ਰੋਗਰਾਮ ਹੁੰਦਾ, ਉੱਦਾਂ ਦਾ ਇਹ ਲਾਉਂਦੇ ਨੇ ਬਾਈ ਜੀ ਹੋਣੀ। ਬਹੁਤ ਵੱਡੀ ਪੱਧਰ ਹੈ। ਇਹ ਲੁਧਿਆਣੇ ਦੀ ਟੀਮ ਆ ਸਾਰੀ, ਕਿਉਂਕਿ ਨਿਸ਼ਕਾਮ ਸੇਵਾ ਕਰਦੇ ਨੇ। ਇਹਨਾਂ ਦਾ ਆਪਦਾ ਸਾਰਾ ਸਿਸਟਮ ਆਪਦਾ ਲੱਗਿਆ ਹੋਇਆ ਨਾ। ਜਿੱਥੇ ਵੀ ਆਪਾਂ ਸੇਵਾ ਦਿਖਾਉਂਦੇ ਆ, ਉੱਥੇ ਸਾਡਾ ਫਰਜ਼ ਬਣਦਾ ਗੁਰੂ ਘਰਾਂ 'ਚ ਕਿੱਥੋਂ ਕਿੱਥੋਂ ਸੰਗਤ, ਕਿੱਦਾਂ ਕਿੱਦਾਂ ਸੰਗਤ ਸੇਵਾ ਕਰਦੀ ਆ, ਉਹ ਸਾਡਾ ਬਣਿਆ ਹੋਇਆ ਪ੍ਰੋਗਰਾਮ ਅਸੀਂ ਦਿਖਾਉਣਾ ਹੁੰਦਾ ਹੈ ਨਾ, ਕਿਉਂਕਿ ਜਿਹੜੀ ਵੀ ਸੰਗਤ ਸੇਵਾ ਕਰਦੀ ਆ, ਉਹ ਸੇਵਾ ਜ਼ਰੀਏ ਮਿਲ ਕੇ ਸੰਗਤ ਦੇ ਨਾਲ ਇਹ ਪ੍ਰੋਗਰਾਮ ਹੁੰਦਾ ਹੈ। ਗੁਰਦੁਆਰਾ ਕਟਾਣਾ ਸਾਹਿਬ ਦੇਗਸਰ, ਨੇੜੇ ਦੋਰਾਹਾ, ਮਾਛੀਵਾੜਾ ਵੀ ਪੈ ਜਾਂਦਾ ਨੇੜੇ। ਤੇ ਇਹ ਬਹੁਤ ਵੱਡੀ ਪੱਧਰ ਤੇ ਸੇਵਾ ਕਰਦੇ ਨੇ ਬਾਈ ਜੀ ਹੋਣੀ, ਬਹੁਤ ਨਿਸ਼ਕਾਮ ਸੇਵਾ। ਇਹਨਾਂ ਦੀ ਪੂਰੀ ਟੀਮ ਆ ਬਾਈ ਜੀ, ਲੁਧਿਆਣੇ ਤੋਂ ਆਉਂਦੇ ਨੇ ਸਾਰੇ। ਪੂਰੇ ਵੱਡੀ ਪੱਧਰ ਤੇ ਇਹਨਾਂ ਦੇ ਪ੍ਰੋਗਰਾਮ, ਇਹਨਾਂ ਦੀ ਆਪਦੀਆਂ ਭੱਠੀਆਂ, ਸਾਰਾ ਸਮਾਨ ਇਹਨਾਂ ਦਾ ਤਕਰੀਬਨ ਆਪਦਾ। ਮੈਂ ਬਾਈ ਜੀ ਉਹਨਾਂ ਨਾਲ ਗੱਲਬਾਤ ਵੀ ਕਰਾਊਂਗਾ ਤੁਹਾਡੀ। ਤੇ ਤਕਰੀਬਨ ਵੀ ਸਾਰਾ ਕੁਛ ਇਹ ਨਾਲ ਆਪਦੇ ਹੀ ਰੂਪ 'ਚ ਲੈ ਕੇ ਆਉਂਦੇ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ?
ਠੀਕ ਆ ਜੀ।
ਇਹ ਸਾਡੇ ਬਾਈ ਜੀ ਹੋਣੀ ਨੇ ਸੇਵਾਦਾਰ। ਹਾਂ ਜੀ। ਠੀਕ ਆ ਜੀ। ਉਧਰ ਸਾਰੇ ਬੈਠੇ ਨੇ ਸੇਵਾਦਾਰ, ਪ੍ਰਬੰਧਕਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਈ ਆ। ਤੇ ਬਾਈ ਜੀ, ਬਹੁਤ ਵੱਡੀ ਸੇਵਾ ਇਹ ਬਰੈਡ ਪਕੌੜਿਆਂ ਦੀ, ਜਿਹੜੇ ਜਿੱਦਾਂ ਦੀ ਵੀ ਸੇਵਾ। ਬਾਹਰ ਮੈਂ ਸੰਗਤ ਦਿਖਾਉਣਾ, ਜਿੰਨਾ ਲੰਗਰ ਛਕਦੀ ਆ ਸੰਗਤ, ਜਿੰਨੀ ਗੁਰੂ ਘਰ ਦੇ ਲੰਗਰ 'ਚ ਸੰਗਤ ਆ, ਓਨੀ ਹੀ ਇੱਥੇ ਸੰਗਤ ਆ ਬਾਈ ਜੀ, ਕਿਉਂਕਿ ਚਾਹ ਪਕੌੜਿਆਂ ਦਾ ਲੰਗਰ ਉਹ ਬਾਹਰਲੇ ਪਾਸੇ ਆ, ਕਿਉਂਕਿ ਲੰਗਰ ਦੀ ਅੰਦਰ ਸੇਵਾ ਚੱਲਦੀ ਆ। ਇਹ ਦਿੰਦੇ ਨੇ ਵੀ, ਪੈਕ ਕਰਕੇ ਵੀ ਦੇ ਦਿੰਦੇ ਨੇ ਜੀ, ਇਹ ਲੈ ਜਾਣੇ ਹੋਣ। ਕਹਿੰਦੇ ਨੇ ਵੀ ਜੇ ਸੰਗਤ ਦਾ ਕਿਸੇ ਦਾ ਮਨ ਕਰਦਾ, ਉਹ ਤਾਂ ਦੇ ਵੀ ਦਿੰਦੇ ਨੇ। ਆਹ ਦੇਖ ਲਓ, ਪੈਕਿੰਗ ਵੀ ਪਈ ਆ, ਮਠਿਆਈਆਂ ਵੀ ਲੋਕ ਦੇ ਕੇ ਜਾਂਦੇ ਨੇ। ਵਾਕਈ ਗੱਲ ਆ ਵੀ ਮਠਿਆਈਆਂ ਜਿੱਥੇ ਤੁਸੀਂ ਦੇਣੀਆਂ ਨੇ, ਮੱਥਾ ਜਦੋਂ ਤੁਸੀਂ ਗੁਰੂ ਘਰ ਐਂਟਰ ਹੋ ਗਏ ਤਾਂ ਤੁਹਾਡਾ ਮੱਥਾ ਲੱਗ ਗਿਆ ਤੇ ਉਹ ਲੰਗਰ ਦੇ ਰੂਪ 'ਚ ਆ ਜਾਵੇ ਤਾਂ ਬਹੁਤ ਵਧੀਆ ਗੱਲ ਆ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਸੀਂ ਕਟਾਣਾ ਸਾਹਿਬ ਜਿਹੜਾ ਸੇਵਾ ਕਰਦੇ ਹੋ ਬਹੁਤ ਲੰਬੇ ਸਮੇਂ ਤੋਂ।
ਜੀ ਜੀ।
ਤੇ ਕੀ ਮੈਸੇਜ ਅੱਜ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ?
ਜੀ।
ਕੀ ਮੈਸੇਜ?
ਅਸੀਂ ਜੀ ਨਿਸ਼ਕਾਮ ਸੇਵਕ ਜਥਾ ਸ਼ਿਮਲਾਪੁਰੀ ਲੁਧਿਆਣਾ ਵੱਲੋਂ ਅਤੇ ਸਮੂਹ ਇਲਾਕੇ ਦੀ ਸਮੂਹ ਸਾਰੀ ਸਾਧ ਸੰਗਤ ਵੱਲੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 555ਵੇਂ ਪ੍ਰਕਾਸ਼ ਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਗੁਰਦੁਆਰਾ ਕਟਾਣਾ ਸਾਹਿਬ ਪਾਤਸ਼ਾਹੀ 6ਵੀਂ ਅਤੇ 10ਵੀਂ, ਜਿਵੇਂ ਕਿ ਪਿਛਲੇ 12-13 ਸਾਲ ਤੋਂ ਹਰੇਕ ਸੰਗਰਾਂਦ ਨੂੰ ਬਰੈਡ ਪਕੌੜਿਆਂ ਦਾ ਲੰਗਰ ਨਿਸ਼ਕਾਮ ਸੇਵਾ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਕਰਵਾਈ ਜਾਂਦੀ ਹੈ। ਅਸੀਂ ਸਮੂਹ ਨਿਸ਼ਕਾਮ ਸੇਵਾ ਜਥੇ ਦੇ ਮੈਂਬਰ ਸ਼ਿਮਲਾਪੁਰੀ ਲੁਧਿਆਣਾ ਵੱਲੋਂ ਹਰੇਕ ਸੰਗਰਾਂਦ ਨੂੰ ਪਿਛਲੇ ਲਗਭਗ 12-13 ਸਾਲਾਂ ਤੋਂ ਸੇਵਾ ਕਰਦੇ ਆ ਰਹੇ ਹਾਂ। ਐਤਕੀ ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਤੇ, 555ਵੇਂ ਗੁਰਪੁਰਬ ਦੇ ਹਰੇਕ ਸੰਗਰਾਂਦ ਦੀ ਤਰ੍ਹਾਂ, ਜਿਵੇਂ ਕਿ ਅਸੀਂ ਸੰਗਰਾਂਦ ਨੂੰ ਹਰੇਕ ਨੂੰ ਲੰਗਰ ਲਾਉਂਦੇ ਹਾਂ, ਇਸ ਵਾਰ ਵੀ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਅਸਥਾਨ ਤੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਸਥਾਨ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਵਿਖੇ ਸਮੂਹ ਇਲਾਕੇ ਦੇ ਸੰਗਤ ਦੇ ਸਹਿਯੋਗ ਨਾਲ ਅਸੀਂ ਇਹ ਉਪਰਾਲਾ ਕਰਿਆ ਜੀ ਬਰੈਡ ਪਕੌੜਿਆਂ ਦੇ ਲੰਗਰ ਦਾ। ਅਸੀਂ ਸਮੂਹ ਇਲਾਕੇ ਦੀ ਸੰਗਤ ਨੂੰ ਅਤੇ ਗੁਰੂ ਨਾਨਕ ਨਾਮ ਲੇਵਾ ਜਥੇਬੰਦੀਆਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਅਸੀਂ ਜੋ ਵੀ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ 'ਚ ਕੋਈ ਵੀ ਪ੍ਰਕਾਸ਼ ਪੁਰਬ ਹੋਵੇ, ਭਾਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਆਮਦ ਦਾ ਇੱਥੇ ਦਿਹਾੜਾ ਮਨਾਇਆ ਜਾਂਦਾ ਹੋਵੇ, ਅਸੀਂ ਸਾਰੇ ਹੀ ਗੁਰੂ ਘਰ ਦੀ ਫੁੱਲਾਂ ਨਾਲ ਤੇ ਹੋਰ ਸਜਾਵਟ ਜੋ ਵੀ ਅਸੀਂ ਮਤਲਬ ਸਜਾਵਟ ਸੁੰਦਰਤਾ ਨੂੰ ਵਧਾਉਣ ਵਾਸਤੇ ਤਾਂ ਗੁਰੂ ਮਹਾਰਾਜ ਦੇ ਸਤਿਕਾਰ ਖਾਤਰ ਅਸੀਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਪੁਰਬ ਨੂੰ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੁਰਬ ਨੂੰ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁਰਬ ਨੂੰ ਤੇ ਵਿਸਾਖੀ ਨੂੰ ਅਸੀਂ ਫੁੱਲਾਂ ਦੀ ਸਜਾਵਟ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਵਿਖੇ, ਉਸ ਸੇਵਾ ਦਾ ਵੀ ਸਾਡੇ ਝੋਲੀ ਪਿਆ ਹੈ ਮਹਾਰਾਜ ਵੱਲੋਂ।
ਬਹੁਤ ਵੱਡੀ ਸੇਵਾ ਬਾਈ ਜੀ, ਜਿਹੜੀ ਤੁਸੀਂ ਜਿੱਥੇ ਲੰਗਰ ਲਾਏ ਹੋਏ ਨੇ, ਉੱਥੇ ਮਹਾਰਾਜ ਜੀ ਦੀ ਸਜਾਵਟ ਦਾ ਵੀ ਤੁਹਾਡੇ ਹਿੱਸੇ ਆਇਆ। ਚਲੋ ਕੋਈ ਗੱਲ ਨਹੀਂ, ਕਿਉਂਕਿ ਗੁਟਕਾ ਸਾਹਿਬ ਦੇ ਜਿਹੜੇ ਮਤਲਬ ਪੋਥੀਆਂ ਦਾ ਉਹ ਸੇਵਾ ਕਈ ਵਾਰ ਆਪਣੇ ਮਹਾਰਾਜ ਨੇ ਆਪੇ ਲੈਣੀ ਹੁੰਦੀ ਹੈ ਤੇ ਬਹੁਤ ਵੱਡੀ ਸੇਵਾ ਜਿਹੜੀ ਤੁਸੀਂ ਸਜਾਵਟ ਦੀ ਕਰਦੇ ਹੋ। ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ, ਤੁਸੀਂ ਐਡੀ ਸੇਵਾ ਕਰਦੇ ਹੋ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਮਹਾਰਾਜ ਇਹੋ ਜਿਹੇ ਜਿਹੜੇ ਸੇਵਾਦਾਰ ਨੇ ਨਾ, ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ ਤੇ ਕਿਉਂਕਿ ਇਹਨਾਂ ਨੂੰ ਵੱਡੀਆਂ ਸੇਵਾ ਲੈ ਰਹੇ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਦਾ ਜਿਹੜਾ ਚਰਨ ਛੋਹ ਪ੍ਰਾਪਤ ਧਰਤੀ ਆ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ, ਕਿਉਂਕਿ ਇਹਨਾਂ ਦੇ ਉਦਮ ਸਦਕਾ ਹੀ, ਕਿਉਂਕਿ ਕਿਸੇ ਤੋਂ ਕਿਸੇ ਦਾ ਮਹਾਰਾਜ ਨੇ ਉਦਮ ਲੈਣਾ ਹੁੰਦਾ। ਧੰਨਵਾਦ ਬਾਈ ਜੀ। ਤੇ ਇਹਨਾਂ ਦੇ ਪਰਿਵਾਰ ਦੀਗੇ ਬਾਈ ਜੀ, ਇਹ ਲੰਗਰ ਦੀ ਸੇਵਾ ਜਿਹੜਾ ਲੁਧਿਆਣੇ ਵੱਲੋਂ ਕਮੇਟੀ ਵੱਲੋਂ ਚੱਲਦੀ ਆ।